ਫਾਜ਼ਿਲਕਾ ਜ਼ਿਲ੍ਹੇ ਦੇ ਮਲੋਟ ਰੋਡ ਦੇ ਪਿੰਡ ਟਾਹਲੀਵਾਲਾ ਦੇ ਨਜ਼ਦੀਕ ਇੱਕ ਵੱਡੀ ਘਟਨਾ ਵਾਪਰੀ, ਜਿੱਥੇ ਰੋਡਵੇਜ਼ ਬੱਸ ਅਤੇ ਕੈਂਟਰ ਦਾ ਆਹਮੋ ਸਾਹਮਣੇ ਟੱਕਰ ਹੋਈ ਹੈ। ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ। ਉੱਥੇ ਹੀ ਦੱਸ ਦਈਏ, ਬੱਸ ਦੇ ਵਿੱਚ ਸਵਾਰ ਜਿਹੜੀਆਂ 40 ਸਵਾਰੀਆਂ ਸਨ ਤੇ 15 ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਸੂਚਨਾ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤੇ ਰਾਹਗੀਰਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਪਹੁੰਚੇ ਪ੍ਰਸ਼ਾਸਨ ਨੇ ਦੱਸਿਆ ਕਿ ਟਾਹਲੀਵਾਲਾ ਦੇ ਨਜ਼ਦੀਕ ਆਹਮੋ ਸਾਹਮਣੇ ਸਰਕਾਰੀ ਬੱਸ ਅਤੇ ਕੈਂਟਰ ਦੀ ਭਿਆਨਕ ਟੱਕਰ ਹੋਈ ਹੈ। ਹਾਲਾਂਕਿ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀਗਾ ਕਿ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ, 15 ਸਵਾਰੀਆਂ ਜਿਹੜੀਆਂ ਨੇ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਈਆਂ ਨੇ। ਇਸ ਤੋਂ ਬਾਅਦ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਹੁਣ ਸੜਕ ਫੋਰਸ ਸੁਰੱਖਿਆ ਫੋਰਸ ਕਰਮਚਾਰੀ ਮੌਕੇ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਹਾਲਾਂਕਿ ਦੱਸ ਦਈਏ ਕਿ ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਪੂਰੀ ਘਟਨਾ ਕਿਵੇਂ ਵਾਪਰੀ ਹੈ, ਕੀ ਕੁਝ ਪੂਰਾ ਮਾਮਲਾ ਜਿਹੜਾ ਦੇਖਣ ਨੂੰ ਮਿਲਿਆ। ਪਰ ਫਿਲਹਾਲ ਮੌਕੇ ਦੀਆਂ ਤਸਵੀਰਾਂ ਬਹੁਤ ਮੰਦਭਾਗੀਆਂ ਸਾਹਮਣੇ ਆਈਆਂ, ਹੈਰਾਨ ਪਰੇਸ਼ਾਨ ਕਰ ਦੇਣ ਵਾਲਾ ਮਾਮਲਾ, ਜਿੱਥੇ ਭਿਆਨਕ ਹਾਦਸਾ, ਇੱਕ ਜਿਹੜੀ ਬੱਸ ਸੀਗੀ ਉਸ ਦੀ ਟੱਕਰ ਜਿਹੜੀ ਆ ਉਹ ਭਿਆਨਕ ਹੋਈ ਆ। ਉਸ ਤੋਂ ਬਾਅਦ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਦਾ ਹੋਇਆ ਨਜ਼ਰ ਆ ਰਿਹਾ ਤੇ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਹੁਣ ਦੱਸ ਦਈਏ ਕਿ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਵੀ ਵੱਡੇ ਬਿਆਨ ਦਿੱਤੇ ਗਏ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ। ਕੀ ਕੁਝ ਜਾਣਕਾਰੀ ਤੁਸੀਂ ਸੁਣ ਸਕਦੇ ਹੋ।
ਸਾਡੀ ਸਬ ਡਿਪੂ ਫਾਜ਼ਿਲਕਾ ਦੀ ਗੱਡੀ ਸੀ, ਸਰਸੇ ਤੋਂ ਆ ਰਹੀ ਸੀਗੀ। ਅਸੀਂ ਤਾਂ ਫਾਜ਼ਿਲਕਾ ਬੱਸ ਸਟੈਂਡ ਸੀ, ਅਸੀਂ ਵੀ ਡਿਊਟੀ ਕਰਕੇ ਆਏ ਤੇ ਸਾਨੂੰ ਮੈਸੇਜ ਮਿਲਿਆ ਵੀ ਇਸ ਤਰ੍ਹਾਂ ਕਰਕੇ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ ਡਰਾਈਵਰ ਜਿਹੜਾ ਸੀ ਬਹੁਤ ਬੁਰੀ ਤਰ੍ਹਾਂ ਵਿੱਚ ਫਸ ਚੁੱਕਿਆ ਸੀਗਾ ਜੀ। ਫਿਰ ਅਸੀਂ ਸਾਰੇ ਉੱਥੋਂ ਆ ਕੇ ਤੇ ਲੋਕਲ ਪਿੰਡ ਵਾਲੇ ਆ ਕੇ ਸਾਰੇ ਬਹੁਤ ਹੈਲਪ ਕੀਤੀ ਇਹਨਾਂ ਨੇ ਆ ਕੇ ਸਾਰਿਆਂ ਨੇ ਤੇ ਡਰਾਈਵਰ ਨੂੰ ਕੱਢ ਕੇ ਤੇ ਅਸੀਂ ਉਹਨੂੰ ਹਸਪੀਟਲ ਪਹੁੰਚਾਇਆ ਜੀ।
ਠੀਕ ਹੈ, ਇਹਦੇ 'ਚ ਕੋਈ ਸਵਾਰੀਆਂ ਵੀ ਜ਼ਖਮੀ ਹੋਈਆਂ ਜੀ?
ਸਵਾਰੀਆਂ ਪੰਜ ਛੇ ਸਵਾਰੀਆਂ ਦੇ ਨਾਰਮਲ ਸੱਟਾਂ ਵੱਜੀਆਂ, ਪਰ ਉਹਨਾਂ ਨੂੰ ਪਿੰਡਾਂ ਵਾਲਿਆਂ ਨੇ ਆਪਦੇ ਵਹੀਕਲਾਂ ਤੇ ਹਸਪੀਟਲ ਪਹੁੰਚਾਤਾ ਜੀ।
ਇਹ ਪਤਾ ਲੱਗਾ ਹਾਦਸਾ ਕਿਵੇਂ ਹੋਇਆ ਕੋਈ ਇਹਦੇ ਬਾਰੇ ਜਾਣਕਾਰੀ?
ਨਹੀਂ, ਇਹਦਾ ਨਹੀਂ ਪਤਾ ਲੱਗੀ, ਅਸੀਂ ਬਾਅਦ ਚ ਆਏ ਸੀਗੇ ਜੀ।
ਠੀਕ ਹੈ ਜੀ। ਤੇ ਸਰ, ਕੋਈ ਇਹਦੇ 'ਚ ਕੋਈ ਹੋਰ ਕੋਈ ਡੈਥ ਵਗੈਰਾ ਤਾਂ ਵੀ ਕੋਈ ਦੱਸ ਰਹੇ ਸੀਗੇ, ਉਹ ਕਲੀਅਰ ਹੈ ਕਿ ਨਹੀਂ?
ਕਨੈਕਟਰ ਚਾਲਕਾਂ ਦੀ
ਡੈਥ ਕੋਈ ਦੱਸ ਰਹੇ ਸੀ?
ਹਾਂਜੀ, ਉਹ ਕੈਂਟਰ ਚਾਲਕ ਦੀ ਦੱਸ ਰਹੀ ਹੈ, ਇੱਥੇ ਜਿਹੜੇ ਲੋਕਲ ਵੇਖਣ ਵਾਲੇ ਲੋਕ ਸੀ ਉਹਨਾਂ ਨੇ ਦੱਸਿਆ ਹੈਗਾ ਖਾਸ।
ਠੀਕ ਹੈ ਜੀ।
ਹਾਂ,
ਤਾਂ ਜਿਹੜੀ ਐਂਬੂਲੈਂਸ ਤੇ ਪ੍ਰਸ਼ਾਸਨਿਕ ਅਧਿਕਾਰੀ ਕਿੰਨੇ ਕੁ ਸਮੇਂ ਬਾਅਦ ਪਹੁੰਚ ਗਏ ਸੀਗੇ?
ਦੇਖੋ ਜੀ, ਅਸੀਂ ਬਾਅਦ ਚ ਪਹੁੰਚੇ ਹਾਂ ਕਿਉਂਕਿ ਸਾਨੂੰ ਫੋਨ ਗਿਆ ਫੇਰ ਆਏ ਹਾਂ, ਅਸੀਂ ਲੇਟ ਆਏ ਹਾਂ, ਇਸ ਬਾਰੇ ਸਾਨੂੰ ਨਹੀਂ ਪਤਾ ਜੀ ਉਹ ਕਦੋਂ ਆਏ ਹੈਗੇ ਆ।
ਠੀਕ ਹੈ ਜੀ। ਤੁਹਾਡੇ ਆਉਣ ਤੋਂ ਪਹਿਲਾਂ ਪਿੰਡ ਵਾਲੇ ਲੋਕ ਬਚਾਅ ਕਾਰਜਾਂ 'ਚ ਲੱਗੇ ਹੋਏ ਸੀ?
ਹਾਂਜੀ, ਪਿੰਡ ਵਾਲੇ ਲੋਕ ਆ ਕੇ ਜੇਸੀਬੀ ਮੰਗਾ ਕੇ ਜੀ ਤੇ ਟਰੈਕਟਰ ਮੰਗਾ ਕੇ ਉਹ ਮਦਦ ਕਰੀ ਜਾਂਦੇ ਸੀਗੇ ਜੀ ਡਰਾਈਵਰ ਨੂੰ ਕੱਢਣ ਦੀ।
ਹੈਲਪ ਕਰ ਰਹੇ ਸੀ।
ਠੀਕ ਹੈ, ਠੀਕ ਹੈ ਜੀ।
ਜੇਸੀਬੀ ਮੈਂ ਆਪ ਲੈ ਕੇ ਆਇਆ ਜੀ, ਮੰਨ ਲਓ ਆਪਣੀ ਜੇਸੀਬੀ ਮੈਂ ਆਪ ਲੈ ਕੇ ਆਇਆ। ਆਪਣੇ ਪਿੰਡ ਦੇ ਲੋਕ ਕਿਸੇ ਨੇ ਨਹੀਂ ਕਿਹਾ। ਚਲੋ ਬੰਦੇ ਦਾ ਬੰਦਾ ਹਮਦਰਦੀ ਹੈ ਜੀ। ਰੋਡ ਤੇ ਜਿਹੜਾ ਚੱਲਦਾ, ਮੈਂ ਵੀ ਰੋਡ ਤੇ ਚੱਲਦਾ, ਮੇਰਾ ਵੀ ਐਕਸੀਡੈਂਟ ਕਦੇ ਪਰਮਾਤਮਾ ਨਾ ਕਰੇ ਹੋ ਸਕਦਾ ਹੈ। ਪਰ ਚਲੋ ਜੋ ਸਾਨੂੰ ਰੱਬ ਨੇ ਲਾਇਆ, ਅਸੀਂ ਉਹ ਕਰਤਾ ਜੀ।
ਚਲੋ ਪੰਜਾਬੀਆਂ ਦਾ ਵੀ ਹੈਗਾ ਕਿ ਜਿਹੜਾ ਕਿਸੇ ਵੀ ਜਿਹੜਾ ਔਖੇ ਵੇਲੇ ਜਿਹੜਾ ਘੜੀ ਦੇ ਵਿੱਚ ਜਿਹੜਾ ਸਾਥ ਸਾਥ ਦਿੰਦੇ ਆ।
ਲੈ ਜਦੋਂ ਲੋੜ ਪਵੇ ਇਸ ਏਰੀਏ ਵਿੱਚ, ਜਦੋਂ ਕਿਸੇ ਜੀ ਰੱਬ ਨਾ ਕਰੇ ਮੁਸੀਬਤ ਆਉਂਦੀ ਹੈ, ਜਦੋਂ ਲੋੜ ਪਵੇ ਪਰਮਿੰਦਰ ਹਾਜ਼ਰ ਹੋਊਗਾ ਆਪਣੀ ਜੀ, ਕੁਝ ਵੀ ਲੋੜ ਪਏਗੀ।
ਕੀ ਲੱਗਦਾ ਕਿ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਜਿਹੜੀ ਐਂਬੂਲੈਂਸ ਜਾਂ ਹੋਰ ਜਿਹੜਾ ਰਾਹਤ ਕਰ ਰਹੇ ਸੀ?
ਪ੍ਰਸ਼ਾਸਨ ਤਾਂ ਜੀ- ਲਗਭਗ 40 ਮਿੰਟਾਂ 'ਚ ਤਾਂ ਫਾਜ਼ਿਲਕਾ ਤੋਂ ਐਂਬੂਲੈਂਸ ਆਈ ਹੈ ਜੀ। ਅਸੀਂ ਆਪਣੀਆਂ ਗੱਡੀਆਂ ਤੇ ਜਿਹੜੇ ਐਕਸੀਡੈਂਟ ਹੋਏ ਸੀ, ਆਪਣੀ ਗੱਡੀਆਂ ਤੇ ਛੱਡ ਕੇ ਆਏ ਆ ਜੀ। 5 ਮਿੰਟਾਂ ਦਾ ਰਸਤਾ ਹੈ ਐਂਬੂਲੈਂਸ ਦਾ ਜੀ, 40 ਮਿੰਟਾਂ ਬਾਅਦ ਐਂਬੂਲੈਂਸ ਆਈ ਹੈ ਇੱਥੇ ਫਾਜ਼ਿਲਕਾ ਤੋਂ ਜੀ। ਕੋਈ ਪ੍ਰਸ਼ਾਸਨ ਨਹੀਂ ਆਇਆ, ਨਾ ਕਿ ਉਹ ਲੀਡਰ ਆਇਆ। ਕਿ ਲਗਭਗ 2 ਤੋਂ 2.5 ਘੰਟੇ ਹੋ ਚੁੱਕੇ ਨੇ ਜੀ। ਕਿ ਫਾਜ਼ਿਲਕਾ ਦੇ ਐਮਐਲਏ ਨੂੰ ਪਤਾ ਲੱਗਾ ਕਿ ਫਾਜ਼ਿਲਕਾ ਦਾ ਐਮਐਲਏ ਜਾਂ ਕੋਈ ਹੋਰ ਲੀਡਰ ਇੱਥੇ ਆ ਨਹੀਂ ਸਕਦਾ ਸੀਗਾ? ਇਹ ਸਾਰਾ ਪਬਲਿਕ ਦੀ ਜ਼ਿੰਮੇਵਾਰੀ ਆ। ਸਾਡੇ ਕੋਲ ਰੋਡ ਟੈਕਸ ਲੈਂਦੇ ਨੇ, ਸਾਡੇ ਕੋਲ ਹਰੇਕ ਤਰ੍ਹਾਂ ਟੈਕਸ ਸਾਡਾ ਅਸੀਂ ਮਜ਼ਦੂਰ ਦਿੰਦੇ ਆ, ਤੇ ਪਰ ਇੱਥੇ ਜਦੋਂ ਰੋਡ ਤੇ ਕੋਈ ਦੁਰਘਟਨਾ ਹੁੰਦੀ ਹੈ ਤਾਂ ਪ੍ਰਸ਼ਾਸਨ ਨਹੀਂ ਆਉਂਦਾ ਕਦੇ।
ਡਰਾਈਵਰ ਦੀ ਸਥਿਤੀ ਕੀ ਹੈ, ਕੋਈ ਪਤਾ ਲੱਗਿਆ ਕਿੱਥੋਂ ਦਾ ਸੀ?
ਡਰਾਈਵਰ ਦੀ ਸਥਿਤੀ ਕੁਝ ਹੱਦ ਤੱਕ ਠੀਕ ਹੈ, ਪਰ ਸੱਟਾਂ ਕਾਫੀ ਜ਼ਿਆਦਾ ਨੇ।
ਕਾਫੀ ਸੱਟਾਂ ਜਿਹੜੀਆਂ ਹੈਗੀਆਂ। ਸੋ ਤੁਹਾਨੂੰ ਇੱਕ ਵਾਰੀ ਤਸਵੀਰਾਂ ਫਿਰ।
ਇਸ ਦੇ ਵਿੱਚ ਕਿੰਨਿਆਂ ਦੀ ਡੈਥ ਹੋਈ ਆ, ਕਿੰਨੇ ਜ਼ਖਮੀ ਹੋਏ ਆ ਔਰ ਇਹ ਹਾਦਸਾ ਕਿੱਥੇ ਹੋਇਆ?
ਇਹ ਹਾਦਸਾ ਜੀ ਪਿੰਡ ਟਾਹਲੀ ਵਾਲਾ ਬੋਦਲਾ ਤੋਂ ਥੋੜਾ ਅੱਗੇ ਬਾਹਦ ਰਕਬਾ ਟਾਹਲੀ ਵਾਲਾ ਬੋਦਲੀ ਜੀ, ਜੀਟੀ ਰੋਡ ਮਲੋਟ ਫਾਜ਼ਿਲਕਾ ਤੇ ਹੋਇਆ ਜੀ। ਪੰਜਾਬ ਰੋਡ ਦੀ ਬੱਸ ਸੀਗੀ ਜੀ, ਜੋ ਮਲੋਟ ਤੋਂ ਫਾਜ਼ਿਲਕਾ ਤੋਂ ਮਲੋਟ ਵੱਲ ਆ ਰਹੀ ਸੀ ਤੇ ਫਾਜ਼ਿਲਕਾ ਤੋਂ ਮਲੋਟ ਤੋਂ ਫਾਜ਼ਿਲਕਾ ਜਾ ਰਹੀ ਸੀ ਤੇ ਕੈਂਟਰ ਜਿਹੜਾ ਫਾਜ਼ਿਲਕਾ ਤੋਂ ਮਲੋਟ ਵੱਲ ਆ ਰਿਹਾ ਸੀਗਾ ਜੀ। ਆਹਮੋ ਸਾਹਮਣੇ ਇਹਨਾਂ ਦੀ ਟੱਕਰ ਹੋਈ ਹੈ, ਜਿਸ ਵਿੱਚ 15 ਦੇ ਕਰੀਬ ਸਵਾਰੀਆਂ ਜਿਹੜੀਆਂ ਜ਼ਖਮੀ ਹੋਈਆਂ ਸਨ, ਜਿਨ੍ਹਾਂ ਵਿੱਚੋਂ ਹਸਪਤਾਲ ਦੀ ਰਿਪੋਰਟ ਮੁਤਾਬਕ ਦੋ ਜਣਿਆਂ ਦੀ ਮੌਤ ਹੋ ਚੁੱਕੀ ਹੈ ਜੀ।
ਠੀਕ ਹੈ।